ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਭਾਜਪਾ ਦੇ ਬੀਜੇਪੀ ਪੰਜਾਬ ਪ੍ਰਧਾਨ ਸੁਨੀਲ ਜਾਖੜ ਅਤੇ ਗੁਰਦੇਵ ਸ਼ਰਮਾ ਦੇਵੀਆ ਵਿਸ਼ੇਸ਼ ਤੌਰ ਤੇ ਅੱਜ ਜਿਹੜਾ ਲੁਧਿਆਣਾ ਦੇ ਸੀਨੀਅਰ ਭਾਜਪਾ ਦੇ ਜਿਹੜੇ ਲੀਡਰ ਹੈਗੇ ਆ ਜਸਬੀਰ ਸਿੰਘ ਜੱਸਾ ਦੇ ਘਰ ਉਹਨਾਂ ਦੀ ਹਾਲ ਚਾਲ ਪੁੱਛਣ ਪੁੱਛਣ ਆਏ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੁਰਦੇਵ ਸ਼ਰਮਾ ਦੇਵੀ ਪੰਜਾਬ ਦੇ ਕੈਸ਼ੀਅਰ ਸਾਹਮਣੇ ਮੌਜੂਦ ਅਤੇ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਅੱਜ ਵਿਸ਼ੇਸ਼ ਤੌਰ ਤੇ ਭਾਜਪਾ ਦੇ ਸੀਨੀਅਰ ਲੀਡਰ ਇਹ ਜਸਵੀਰ ਸਿੰਘ ਜੱਸਾ ਦਾ ਜਿਹੜਾ ਹਾਲ ਚਾਲ ਪੁੱਛਣ ਵਿਸ਼ੇਸ਼ ਤੌਰ ਤੇ ਅੱਜ ਉਹਨਾਂ ਦੇ ਗ੍ਰਹਿ ਵਿਖੇ ਪਧਾਰ ਰਹੇ ਆ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਿਉਂਕਿ ਅੱਜ ਜਿਹੜੀ ਵਿਸ਼ੇਸ਼ ਮੀਟਿੰਗ ਸੀ ਲੁਧਿਆਣਾ ਵਿਖੇ ਤੇ ਅੱਜ ਉਹਨਾਂ ਦਾ ਹਾਲ ਚਾਲ ਨਾਲ ਉਹਨਾਂ ਦੇ ਬੈਠੇ ਆ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਵੀ ਨਾਲ ਬੈਠੇ ਆ ਔਰ ਵਿਸ਼ੇਸ਼ ਤੌਰ ਤੇ ਅੱਜ ਜਿਹੜਾ ਹਾਲ ਚਾਲ ਪੁੱਛਣ ਵਾਸਤੇ ਆਇਆ ਅ, ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਨਾਲ ਪੰਜਾਬ ਦੇ ਪ੍ਰਧਾਨ ਬ- ਭਾਜਪਾ ਦੇ ਸੁਨੀਲ ਜਾਖੜ ਅੱਜ ਵਿਸ਼ੇਸ਼ ਤੌਰ ਤੇ ਜਿਹੜਾ ਹਾਲ ਚਾਲ ਪੁੱਛਣ ਆਏ ਉਹਨਾਂ ਦੇ। ਸੋ ਮੌਜੂਦ ਹੈ ਮੇਰੇ ਨਾਲ ਬੀਜੇਪੀ ਪੰਜਾਬ ਦੇ ਕੈਸ਼ੀਅਰ ਗੁਰਦੇਵ ਸ਼ਰਮਾ ਦੇਵੀ, ਜਿਹੜਾ ਅੱਜ ਬੀਜੇਪੀ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਤੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਅੱਜ ਜਿਹੜਾ ਵਿਸ਼ੇਸ਼ ਤੌਰ ਤੇ ਭਾਜਪਾ ਦੇ ਹੀ ਸੀਨੀਅਰ ਲੁਧਿਆਣਾ ਤੋਂ ਆਗੂ ਜਸਬੀਰ ਸਿੰਘ ਜੱਸਾ ਦਾ ਉਹਨਾਂ ਦਾ ਹਾਲ ਅ, ਚਾਲ ਪੁੱਛਣ ਵਾਸਤੇ ਵਿਸ਼ੇਸ਼ ਤੌਰ ਬਾਰੇ, ਤਾਂ ਕਿਤੇ ਨਾ ਕਿਤੇ ਜਿਹੜਾ ਅ, ਵਿਰੋਧੀਆਂ ਪਾਰਟੀ ਵੱਲੋਂ ਉਹਨਾਂ ਦੇ ਅ, ਬੇਟੇ ਨੂੰ ਕੁਝ ਧਮਕੀਆਂ ਦੀ ਗੱਲਬਾਤ ਸੀ, ਗੱਲਬਾਤ ਕਰਦੇ ਆ। ਸ਼ਰਮਾ ਜੀ, ਕਿਸ ਤਰ੍ਹਾਂ ਦੇਖਦੇ ਹੋ ਵੀ ਅ, ਬੜੇ ਪੁਰਾਣੇ ਵਰਕਰ ਆ ਭਾਜਪਾ ਦੇ, ਕਰਮਠ ਨੇਤਾ ਵੀ ਸੀ, ਹਨਾ, ਕਾਫੀ ਅ, ਤੰਦਰੁਸਤ ਨਹੀਂ ਰਹਿ ਰਹੇ ਕਾਫੀ, ਕਿਸ ਤਰ੍ਹਾਂ ਦੇਖਦੇ ਹੋ ਸਾਰੇ?
ਦੇਖੋ, ਜਸਵੀਰ ਸਿੰਘ ਜੱਸਾ ਜੀ ਸਾਡੇ ਪਿਛਲੇ ਪੈਂਤੀ ਸਾਲ ਤੋਂ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਿਹੜਾ ਕਾਰਜਕਰਤਾ ਨੇ ਔਰ ਸਾਡੇ ਪਿਛਲੇ ਦੋ ਤਿੰਨ ਦਫਾ ਕੌਂਸਲਰ ਵੀ ਜਿੱਤੇ ਹੋਏ ਨੇ ਔਰ ਉਹ ਕਾਫੀ ਦਿਨਾਂ ਤੋਂ ਬਿਮਾਰ ਚੱਲ ਰਹੇ ਸੀ।
ਜੀ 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 ਬਿਲਕੁਲ। ਜੀ
ਉਹ ਬਿਮਾਰ ਹੋਣ ਦੇ ਨਾਤੇ ਮੈਂ ਪ੍ਰਧਾਨ ਜੀ ਨੂੰ ਦੱਸਿਆ ਕਿ ਪ੍ਰਦੇਸ਼ ਪ੍ਰਧਾਨ ਜੀ ਨੂੰ ਮੈਂ ਕਿਹਾ ਜੀ ਇੱਦਾਂ ਦਾ ਕਰਕੇ ਸਾਡੇ ਜਸਵੀਰ ਸਿੰਘ ਜੱਸਾ ਜੀ ਜਿਹੜੇ ਨੇ ਕਾਫੀ ਦਿਨਾਂ ਤੋਂ ਬਿਮਾਰ ਚੱਲ ਰਹੇ ਨੇ ਔਰ ਬਿੱਟੂ ਜੀ ਵੀ ਸਾਡੇ ਰਵਨੀਤ ਬਿੱਟੂ ਸਿੰਘ ਜੀ ਵੀ ਨਾਲ ਸੀ ਅਤੇ ਉਹਨਾਂ ਨੇ ਕਿਹਾ ਵੀ ਚਲੋ ਸਾਨੂੰ ਉਹਨਾਂ ਦੇ ਘਰ ਲੈ ਕੇ ਚੱਲੋ।
ਜੀ ਜੀ ਜੀ
ਅਤੇ ਅੱਜ ਉਹ ਆਪਣੇ ਐਮ ਪੀ ਸਾਹਿਬ ਵੀ ਔਰ ਸੁਨੀਲ ਜਾਖੜ ਜੀ ਵੀ ਪ੍ਰਧਾਨ ਨੇ ਸਾਡੇ ਪ੍ਰਦੇਸ਼ ਦੇ, ਉਹ ਉਹਨਾਂ ਦਾ ਹਾਲ ਚਾਲ ਪੁੱਛਣ ਆਏ ਨੇ ਔਰ ਹਾਲ ਚਾਲ ਪੁੱਛਿਆ ਉਹਨਾਂ ਦਾ।
ਜੀ ਜੀ ਕਿਸ ਤਰ੍ਹਾਂ ਦੇਖਦੇ ਹੋ ਦੇਵੀ ਜੀ, ਅੱਜ ਪੰਜਾਬ ਪ੍ਰਦੇਸ਼ ਦੀ ਵਿਸਥਾਰਤਾ ਕਾਰਜਕਾਰਨੀ ਬੈਠੇ ਸੀ, ਇੰਨਾ ਸ਼ਡਿਊਲ ਟਾਈਮ ਦੇ ਵਿੱਚੋਂ ਜਦ ਪਤਾ ਲੱਗਾ ਵੀ ਸਾਡਾ ਕਰਮਠ ਨੇਤਾ ਜਿਹੜਾ ਕਾਫੀ ਅ, ਨਾਸਾਜ਼ ਹੈ, ਤਾਂ ਬਿਲਕੁਲ ਉਹ ਟਾਈਮ ਨਿਕਾਲ ਕੇ ਆਪਣੇ ਵਿਅਸਤ ਟਾਈਮ ਤੋਂ ਇੱਦਾਂ ਦਾ ਮੈਨੂੰ ਲੱਗਦਾ ਵੀ ਅ, ਭਾਜਪਾ ਜਿਹੜੇ ਪੂਰੇ ਅ, ਸ਼- ਸਮੂਹ ਜਿਹੜੀ ਲੀਡਰਸ਼ਿਪ ਹੈ ਉਹ ਬਿਲਕੁਲ ਆਪਣੇ ਕਾਰਜਕਰਤਾ ਨਾਲ ਬਿਲਕੁਲ ਖੜ੍ਹੀ ਹੈ ਹਰ ਮੌਕੇ ਦੇ ਉੱਪਰ।
ਬਿਲਕੁਲ ਜੀ, ਇਹ ਤੇ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਸਾਡੇ ਸੀਨੀਅਰ ਲੀਡਰ ਨੇ, ਜਦੋਂ ਵੀ ਕਿਸੇ ਦਾ ਪਤਾ ਚੱਲਦਾ ਵੀ ਕੋਈ ਕਾਰਜਕਰਤਾ ਸਾਡਾ ਬਿਮਾਰ ਹੈ ਤੇ ਹਮੇਸ਼ਾ ਉਹਦੇ ਘਰ ਜਾ ਕੇ ਪਤਾ ਲੈਂਦੇ ਨੇ। ਔਰ ਸਾਡੇ ਸੁਨੀਲ ਜਾਖੜ ਜੀ ਦੇਖੋ ਪ੍ਰਦੇਸ਼ ਪ੍ਰਧਾਨ ਨੇ, ਬਹੁਤ ਅੱਛੀ ਨੇਚਰ ਦੇ ਨੇ। ਜਦੋਂ ਉਹਨਾਂ ਨੂੰ ਪਤਾ ਚੱਲਿਆ ਵੀ ਸਾਡੇ ਇੱਕ ਕੌਂਸਲਰ ਜਿਹੜੇ ਨੇ ਬਿਮਾਰ ਨੇ, ਤੇ ਉਹ ਸਪੈਸ਼ਲ ਉਹਨਾਂ ਨੇ ਕਿਹਾ ਦੇਵੀ ਜੀ ਤੁਹਾਡੇ ਹਲਕੇ ਦੇ ਵਿੱਚ, ਸੈਂਟਰ ਹਲਕੇ ਦੇ ਵਿੱਚ ਤੁਹਾਡੇ ਜਿਹੜੇ ਕੌਂਸਲਰ ਨੇ ਬਿਮਾਰ ਨੇ ਕਾਫੀ ਦਿਨਾਂ ਤੋਂ, ਤੇ ਮੈਂ ਪਹਿਲੋਂ ਵੀ ਆਉਣਾ ਚਾਹੁੰਦਾ ਸੀ ਪਰ ਮੈਂ ਨਹੀਂ ਆ ਸਕਿਆ, ਤੇ ਅੱਜ ਮੈਨੂੰ ਉਹਨਾਂ ਦੇ ਘਰ ਲੈ ਕੇ ਜਾਓ। ਤੇ ਮੈਂ ਧੰਨਵਾਦ ਕਰਨਾ ਉਹਨਾਂ ਦਾ, ਸੁਨੀਲ ਜਾਖੜ ਜੀ ਦਾ ਵੀ ਔਰ ਰਵਨੀਤ ਸਿੰਘ ਬਿੱਟੂ ਜੀ ਦਾ ਵੀ, ਜਿਹੜੇ ਜਿਨ੍ਹਾਂ ਨੇ ਕਾਰਜਕਰਤਾ ਦੇ ਘਰ ਆ ਕੇ ਉਹਨਾਂ ਦਾ ਜਿਹੜਾ ਇੱਜ਼ਤ ਔਰ ਮਾਣ ਵਧਾ ਕੇ ਗਏ ਨੇ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਅ, ਇੱਕ ਸੁਣਨ 'ਚ ਇਹ ਵੀ ਆਇਆ ਸੀ ਵੀ ਉਹਨਾਂ ਦੇ ਬੇਟੇ ਨੂੰ ਕੁਛ ਅ, ਵਿਰੋਧੀ ਪਾਰਟੀ ਨੂੰ ਧਮਕੀਆਂ ਵੀ ਦਿੱਤੀ ਜਾ ਰਹੀ। ਕਿਸ ਤਰ੍ਹਾਂ ਦੇਖਦੇ ਹੋ ਵੀ ਇੱਦਾਂ ਦੇ ਨੌਜਵਾਨ ਨੂੰ ਇਸ ਮੌਕੇ ਦੇ ਉੱਪਰ ਧਮਕੀਆਂ ਦੇਣਾ ਕਿੱਥੇ ਤੱਕ ਅ, ਆਪਣਾ ਜਾਇਜ਼ ਹੈ?
ਨਹੀਂ, ਦੇਖੋ, ਗੱਲ ਇਹ ਵੇ, ਬਿਲਕੁਲ ਤੁਸੀਂ ਸਹੀ ਗੱਲ ਕਹਿ ਰਹੇ ਹੋ। ਪਿਛਲੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਨਾ ਜੀ,
ਜੀ ਜੀ
ਇਹਨਾਂ ਦੇ ਜਿਹੜੇ ਐਮ ਐਲ ਏ ਨੇ, ਮੈਂ ਤਾਂ ਭਗਵੰਤ ਮਾਨ ਜੀ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਹੜੇ ਤੁਹਾਡੇ ਐਮ ਐਲ ਏ ਨੇ, ਤੁਹਾਨੂੰ ਉਹਨਾਂ ਦੇ ਨੱਥ ਪਾਉਣੀ ਚਾਹੀਦੀ ਹੈ।
ਜੀ ਜੀ।
ਔਰ ਇਹ ਜਿਹੜਾ ਹਲਕਾ ਸੈਂਟਰ ਤੋਂ ਅਸ਼ੋਕ ਪਰਾਸ਼ਰ ਪੱਪੀ ਜੀ ਇਹ ਐਮ ਐਲ ਏ ਜਿੱਤੇ ਹੋਏ ਸੀ ਅਤੇ ਉਹਨਾਂ ਨੂੰ ਲੋਕ ਸਭਾ ਦੀ ਟਿਕਟ ਮਿਲੀ। ਦੇਖੋ, ਲੋਕ ਸਭਾ ਦੀ ਟਿਕਟ ਮਿਲੀ, ਇਲੈਕਸ਼ਨ ਹੋ ਰਹੇ ਸੀ, ਉਸ ਟਾਈਮ ਦੇ ਉੱਪਰ ਰਾਜਨੀਤੀ ਅਸੀਂ BJP ਦੀ ਕਰਨੀ ਹੈ, ਉਹਨਾਂ ਨੇ ਆਮ ਆਦਮੀ ਪਾਰਟੀ ਦੀ ਕਰਨੀ ਹੈ, ਕਾਂਗਰਸ ਨੇ ਕਾਂਗਰਸ ਦੀ ਕਰਨੀ ਹੈ, ਅਤੇ ਕੁਛ ਨਾ ਕੁਛ ਇੱਕ ਦੂਸਰੇ ਦੇ ਬਾਰੇ ਬੋਲਿਆ ਜਾਂਦਾ ਹੈ। ਇਲੈਕਸ਼ਨ ਇਲੈਕਸ਼ਨ ਦੇ ਵਿੱਚ ਇੱਕ ਦੂਜੇ ਦੇ ਅਗੇਂਸਟ ਕੋਈ ਨਾ ਕੋਈ ਗੱਲ ਕਹੀ ਜਾਂਦੀ ਹੈ। ਔਰ ਇਹ ਅਸ਼ੋਕ ਪਰਾਸ਼ਰ ਪੱਪੀ ਜੀ ਨੇ, ਜਿਹੜਾ ਇਹਨਾਂ ਦਾ ਬੇਟਾ ਹੈ ਗੁਰਜੀਤ ਗੋਰਾ ਜਾਂ ਸਿੰਮੋ ਉਹਨਾਂ ਦਾ ਛੋਟਾ ਬ੍ਰਦਰ ਕੌਂਸਲਰ, ਸਾਰਾ ਦਿਨ ਕਿਉਂਕਿ ਉਹਨਾਂ ਨੇ ਕੌਂਸਲਰ ਨੇ ਅਤੇ ਲੋਕਾਂ 'ਚ ਆਉਣਾ ਜਾਣਾ ਹੁੰਦਾ ਹੈ, ਇਹ ਐਸੀ ਨਫ਼ਰਤ ਪਾਲ ਕੇ ਬੈਠ ਗਿਆ, ਜਦੋਂ ਵੀ ਉਹਨਾਂ ਨੂੰ ਮਿਲਦਾ ਉੱਥੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦਾ। ਛੋਟਾ ਭਰਾ ਮਿਲਦਾ ਉਹਨੂੰ ਕੱਢਦਾ, ਵੱਡਾ ਭਰਾ ਮਿਲਦਾ ਉਹਨੂੰ ਕੱਢਦਾ। ਵੇ ਕਿਆ ਯਾਰ, ਇਹ ਤੂੰ ਕਾਹਦਾ ਐਮ ਐਲ ਏ? ਮੈਂ ਐਮ ਐਲ ਏ ਦਾ ਕੰਮ ਗਾਲਾਂ ਕੱਢਣਾ ਥੋੜ੍ਹੀ ਹੈ। ਤੂੰ ਹਾਰ ਗਿਆ, ਮੰਨ ਲਈ ਤੂੰ ਗੱਲ, ਆਪਣੇ ਬੂਥ ਹਾਰ ਗਿਆ, ਤੂੰ ਆਪਣਾ ਵਾਰਡ ਹਾਰ ਗਿਆ, ਤੂੰ ਆਪਣਾ ਜਿਹੜੀ ਤੇਰੀ ਵਿਧਾਨ ਸਭਾ ਤੂੰ ਬੜੀ ਬੁਰੀ ਤਰ੍ਹਾਂ ਹਾਰ ਗਿਆ, ਅਤੇ ਬਈ ਪਿਛਲੇ ਢਾਈ ਸਾਲਾਂ ਦੇ ਵਿੱਚ ਜੇ ਤੂੰ ਕੋਈ ਕੰਮ ਨਹੀਂ ਕੀਤਾ ਤਾਂ ਲੋਕਾਂ ਨੇ ਤੈਨੂੰ ਆਇਨਾ ਦਿਖਾ ਦਿੱਤਾ, ਅਤੇ ਜੇ ਉਹ ਆਇਨਾ ਤੈਨੂੰ ਲੋਕਾਂ ਨੇ ਦਿਖਾਇਆ ਹੈ, ਅਤੇ ਜੇ ਤੂੰ ਗੁੱਸਾ ਅੱਜ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ 'ਤੇ ਕੱਢੇਗਾ ਤਾਂ ਇਹ ਸ਼ੋਭਾ ਨਹੀਂ ਦਿੰਦਾ।
ਜੀ ਜੀ ਬਿਲਕੁਲ। ਬਿਲਕੁਲ ਬਿਲਕੁਲ। ਬਿਲਕੁਲ ਠੀਕ ਹੈ।
ਔਰ ਦੇਖੋ, ਮੈਂ ਭਾਰਤੀ ਜਨਤਾ ਪਾਰਟੀ ਤੋਂ ਇੱਥੋਂ ਇਲੈਕਸ਼ਨ ਲੜਿਆ ਹੋਇਆ, ਮੇਰੇ ਮੇਰਾ ਪਰਿਵਾਰ ਹੈ, ਮੇਰੇ ਉਹ ਬੱਚੇ ਨੇ, ਮੇਰੇ ਬੱਚਿਆਂ ਵੱਲ ਕੋਈ ਝਾਕੇਗਾ, ਮੇਰੇ ਬੱਚਿਆਂ ਵੱਲ ਕੋਈ ਅੱਖ ਚੁੱਕ ਕੇ ਦੇਖੇਗਾ ਅਤੇ ਦੇਵੀ ਤੇ ਬਰਦਾਸ਼ਤ ਨਹੀਂ ਕਰੇਗਾ।
ਜੀ ਬਿਲਕੁਲ ਜੀ। ਬਿਲਕੁਲ ਜੀ।
ਮੈਂ ਤੇ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਇਹ ਗੱਲ ਕਹਿਣਾ ਚਾਹੁੰਦਾ, ਪੱਪੀ ਜੀ, ਬਾਜ਼ ਆ ਜਾਓ ਇਹਨਾਂ ਹਰਕਤਾਂ ਤੋਂ, ਇਹ ਗੁੰਡਾਗਰਦੀ ਤੋਂ ਬਾਜ਼ ਆ ਜਾਓ। ਗੁੰਡਾਗਰਦੀ ਕਰਨੀ ਸਭ ਨੂੰ ਆਉਂਦੀ ਹੈ, ਪਰ ਅਸੀਂ ਕਾਨੂੰਨ ਨੂੰ ਅਸੀਂ ਆਪਣੇ ਹੱਥ 'ਚ ਨਹੀਂ ਲੈਣਾ ਚਾਹੁੰਦੇ।
ਜੀ ਬਿਲਕੁਲ।
ਮੈਂ ਜਾਣਦਾ ਤੂੰ ਕਿੱਡਾ ਕੁ ਵੱਡਾ ਗੁੰਡਾ ਵੇ, ਮੈਨੂੰ ਸਾਰਾ ਪਤਾ ਹੈ, ਪਰ ਤੂੰ ਪੁਰਾਣੀਆਂ ਆਪਣੀਆਂ ਜਿਹੜੀ ਤੇਰੀ ਜੋ ਨੇਚਰ ਹੈ ਮੈਂ ਉਹਨੂੰ ਵੀ ਜਾਣਦਾ, ਤੂੰ ਛੱਡ ਦੇ ਆ, ਬਾਜ਼ ਆਓ ਇਹਨਾਂ ਹੋਛੀਆਂ ਹਰਕਤਾਂ ਤੋਂ, ਕਿਸੇ ਕਾਰਜਕਰਤਾ ਨੂੰ ਗਾਲਾਂ ਨਾ ਕੱਢੋ, ਫਿਰ ਤੇਰੇ ਬੱਚਿਆਂ ਵਰਗੇ ਨੇ ਉਹ, ਤੂੰ ਤੇਰੇ ਬੱਚਿਆਂ ਵਰਗੇ ਨੇ, ਤੂੰ ਐਮ ਐਲ ਏ ਵੇਂ, ਤੈਨੂੰ ਕੋਈ ਉਨੀ ਕੀ ਕੋਈ ਗੱਲ ਕਰਦਾ ਤੈਨੂੰ ਬਰਦਾਸ਼ਤ ਕਰਨੀ ਚਾਹੀਦੀ ਹੈ।
ਬਿਲਕੁਲ।
ਉਲਟਾ ਤੂੰ ਐਮ ਐਲ ਏ ਲੜਿਆ, ਜਿੱਤ ਗਿਆ, ਲੋਕ ਸਭਾ ਤੂੰ ਲੜਿਆ, ਹਾਰ ਗਿਆ, ਔਰ ਤੇਰਾ ਇੱਕ ਐਸਾ ਸ਼ਹਿਰ ਦੇ ਵਿੱਚ ਨਾਂ ਹੋਣਾ ਚਾਹੀਦਾ ਬਈ ਬਹੁਤ ਵੀ ਇੱਕ ਸਾਡਾ ਐਮ ਐਲ ਏ ਵੇ। ਅੱਜ ਤੈਨੂੰ ਕੋਈ ਗੁੰਡਾ ਕਹਿ ਕੇ ਪੁਕਾਰੇਗਾ, ਜੇ ਤੂੰ ਲੋਕਾਂ ਨੂੰ ਗਾਲਾਂ ਕੱਢੇ ਤਾਂ ਗੁੰਡਾ ਹੀ ਕਹਿਣਗੇ। ਔਰ ਅਸੀਂ ਕਹਿ ਰਹੇ ਹਾਂ, ਕਵਾਂਗੇ, ਕਿਉਂ ਕਿ ਸਾਡੇ ਬੱਚਿਆਂ ਦੇ ਉੱਪਰ ਇਹਨੇ ਅੱਖ ਚੁੱਕ ਕੇ ਦੇਖੀ ਹੈ, ਉਹਨਾਂ ਨੂੰ ਗਾਲਾਂ ਕੱਢਣ ਦੀ ਕੋਸ਼ਿਸ਼ ਕੀਤੀ ਹੈ। ਇਹ ਬਰਦਾਸ਼ਤ ਭਾਰਤੀ ਜਨਤਾ ਪਾਰਟੀ ਨਹੀਂ ਕਰੇਗੀ। ਮੈਂ ਗਵਰਨਰ ਸਾਹਿਬ ਨੂੰ ਵੀ ਲਿਖ ਕੇ ਭੇਜ ਰਿਹਾ, ਮੈਂ ਡੀ ਜੀ ਪੀ ਸਾਹਿਬ ਨੂੰ ਵੀ ਲਿਖ ਕੇ ਭੇਜ ਰਿਹਾ, ਮੈਂ ਸੀ ਪੀ ਸਾਹਿਬ ਨੂੰ ਵੀ ਕਹਿ ਕੇ ਆਇਆ ਵੀ ਸੀ ਪੀ ਸਾਹਿਬ, ਆਮ ਆਦਮੀ ਪਾਰਟੀ ਦਾ ਜਿਹੜਾ ਐਮ ਐਲ ਏ ਵੇ, ਉਹ ਬੜੀ ਗੁੰਡਾਗਰਦੀ ਕਰ ਰਿਹਾ, ਮੇਰੇ ਵਰਕਰਾਂ ਨੂੰ ਗਾਲਾਂ ਕੱਢ ਰਿਹਾ, ਉਹ ਸਾਡੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਉਹਨਾਂ ਨੇ ਮੈਨੂੰ ਕਿਹਾ ਸੀ ਤੁਸੀਂ ਸ਼ਾਂਤ ਹੋ ਕੇ ਬੈਠੋ, ਮੈਂ ਆਪਣੇ ਆਪ ਸਮਝਾਵਾਂਗਾ, ਪਰ ਉਹਦੇ ਬਾਵਜੂਦ ਵੀ ਉਹ ਦੂਸਰੇ ਦਿਨ ਵੀ ਗਾਲਾਂ ਕੱਢ ਕੇ ਗਿਆ। ਔਰ ਮੈਂ ਜਿਹੜਾ ਵੇ ਲਿਖ ਕੇ ਭੇਜ ਰਿਹਾ ਵੀ ਕੱਲ੍ਹ ਨੂੰ ਕੋਈ ਵੀ ਇਸ ਪਰਿਵਾਰ ਦੇ ਉੱਪਰ ਕੋਈ ਨੁਕਸਾਨ ਹੁੰਦਾ ਹੈ, ਜਿਸ ਤਰੀਕੇ ਨਾਲ ਕਰਨਾ ਚਾਹੁੰਦਾ, ਮੈਨੂੰ ਪਤਾ ਉਹ ਨੁਕਸਾਨ ਕਰਨਾ ਚਾਹੁੰਦਾ ਹੈ, ਕਿ ਉਹਦੀ ਪੁਰਾਣੀ ਨੇਚਰ ਹੈ, ਆਪ ਉਹਨੇ ਕੁਝ ਕਰਨਾ ਨਹੀਂ, ਲੋਕਾਂ ਤੋਂ ਕਰਵਾਉਣਾ, ਉਹਦੀ ਪੁਰਾਣੀ ਸਾਰੇ ਲੁਧਿਆਣੇ ਸ਼ਹਿਰ ਨੂੰ ਪਤਾ। ਅਤੇ ਜੇ ਕੋਈ ਐਸੀ ਹਰਕਤ ਕਰੇਗਾ ਤੇ ਜ਼ਿੰਮੇਵਾਰ ਤੇ ਅਸ਼ੋਕ ਪਰਾਸ਼ਰ ਪੱਪੀ ਹੋਏਗਾ। ਔਰ ਮੈਂ ਮਾਨ ਸਾਹਿਬ ਨੂੰ ਕਹਾਂਗਾ, ਮਾਨ ਸਾਹਿਬ ਆਪਣੇ ਐਸੇ ਗੁੰਡਿਆਂ ਐਮ ਐਲ ਏ 'ਤੇ ਨੱਥ ਪਾ ਕੇ ਰੱਖੋ। ਤੁਸੀਂ ਤੁਹਾਡੀ ਜਿਹੜੀ ਪੋਜੀਸ਼ਨ ਹੈ, ਅੱਜ ਇਹ ਤੁਹਾਡੇ ਐਮ ਐਲ ਏ ਖਰਾਬ ਕਰ ਰਹੇ ਨੇ, ਤੁਹਾਨੂੰ ਬਦਨਾਮ ਕਰ ਰਹੇ ਨੇ, ਇਹਨਾਂ ਤੋਂ ਬਚੋ, ਇਹਨਾਂ ਤੋਂ ਗੁੰਮਰਾਹ ਨਾ ਹੋਵੋ।
ਸੋ ਇਹ ਸਨ BJP ਪੰਜਾਬ ਦੇ ਕੈਸ਼ੀਅਰ ਗੁਰਦੇਵ ਸ਼ਰਮਾ ਦੇ ਵੀ ਦੱਸਦੀ ਕਿ ਅੱਜ ਵਿਸ਼ੇਸ਼ ਤੌਰ ਤੇ BJP ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਤੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਲੁਧਿਆਣਾ ਦੇ ਹੀ ਸੀਨੀਅਰ ਭਾਜਪਾ ਦੇ ਜਿਹੜਾ ਕਰਮਠ ਜਿਹੜੇ ਵਾਯੋਵਿਦ ਜਿਹੜੇ ਨੇਤਾ ਸੀ ਜਸਵੀਰ ਸਿੰਘ ਜੱਸਾ ਦਾ ਹਾਲ ਚਾਲ ਪੁੱਛਣਾ ਤੇ ਨਾਲ ਜਿਹੜਾ ਉਹਨਾਂ ਦੇ ਬੇਟੇ ਨੂੰ ਜਿਹੜੀਆਂ ਲੁਧਿਆਣਾ ਦੇ ਸੈਂਟਰ ਹਲਕੇ ਦੇ ਵਿਧਾਇਕ ਅਸ਼ੋਕ ਪ੍ਰੈਸ਼ਰ ਪੱਪੀ ਵੱਲੋਂ ਜਿਹੜਾ ਆਰੋਪ ਲਗਾਏ ਗਏ ਵੀ ਇਹ ਉਹਨਾਂ ਨੂੰ ਧਮਕਾਉਂਦੇ ਆ, ਥ੍ਰੈਟ ਕਰਨ ਦੀ ਗੱਲ ਕੀਤੀ ਜਾਂਦੀ ਹੈ। ਕਿਤੇ ਨਾ ਕਿਤੇ ਭਾਜਪਾ ਦੇ ਕੋਸ਼ਾਧਿਅਕਸ਼ ਗੁਰਦੇਵ ਸ਼ਰਮਾ ਦੇਵੀ ਦਾ ਜਿੱਥੇ ਮਾਨ ਸਰਕਾਰ ਨੂੰ ਐਦਾਂ ਦੇ ਵਿਧਾਇਕ ਦੇ ਉੱਪਰ ਜਿਹੜੀ ਜਾਂਚ ਦੀ ਗੱਲ ਕੀਤੀ ਗਈ ਹੈ, ਉਹਨਾਂ ਨੂੰ ਚੇਤਾਵਨੀ ਚੁਕੰਨਾ ਕਰਨ ਦੀ ਗੱਲ ਕੀਤੀ ਗਈ ਹੈ, ਉੱਥੇ ਹੀ ਪੂਰਾ ਪ੍ਰਸ਼ਾਸਨ ਨੂੰ ਇਹ ਵੀ ਗੱਲ ਕੀਤੀ ਗਈ ਵੀ ਅਗਰ ਜਸਵੀਰ ਸਿੰਘ ਜੱਸਾ ਦੇ ਕਿਸੇ ਵੀ ਪਰਿਵਾਰਕ ਮੈਂਬਰ ਨਾਲ ਕੋਈ ਉੱਨੀ ਇੱਕੀ ਹੁੰਦੀ ਤਾਂ ਉਸ ਦੇ ਜ਼ਿੰਮੇਵਾਰ ਸੈਂਟਰ ਦੇ ਵਿਧਾਇਕ ਅਸ਼ੋਕ ਪ੍ਰੈਸ਼ਰ ਪੱਪੀ ਹੋਣਗੇ। ਕਿਤੇ ਨਾ ਕਿਤੇ ਜਿਹੜੀ ਹੈ ਪੋਲੀਟੀਕਲ ਜਿਹੜਾ ਪਿੱਛੇ ਲੋਕ ਸਭਾ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਹੋਏ ਸੀ, ਉਸ ਦਰਮਿਆਨ ਜਦੋਂ ਵਿਰੋਧੀਆਂ ਪਾਰਟੀ ਵੱਲੋਂ ਇੱਕ ਦੂਜੇ ਪਾਰਟੀ ਦੇ ਕਟਾਕਸ਼ ਕੀਤੇ ਜਾਂਦੇ ਰਹੇ, ਉਸ ਦਾ ਜਿਹੜਾ ਇਲੈਕਸ਼ਨ ਤੋਂ ਬਾਅਦ ਹਾਰ ਜਿੱਤ ਤੋਂ ਬਾਅਦ ਜਿਹੜਾ ਇਸ ਤਰ੍ਹਾਂ ਦੀ ਜਿਹੜੀਆਂ ਗੱਲਾਂ ਸਾਹਮਣੇ ਆਉਂਦੀਆਂ, ਕਿਤੇ ਨਾ ਕਿਤੇ ਆਪਸੀ ਜਿਹੜੀ ਰੰਜਿਸ਼ ਵੀ ਸਾਹਮਣੇ ਨਜ਼ਰ ਆਉਂਦੀ ਹੈ। ਕੈਮਰਾਮੈਨ ਬੋਬੀਨਾ, ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।